Preview.
Director national museum.
ਹਾਂਜੀ।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵੰਸ਼ਜ ਵੱਲੋਂ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਨੂੰ ਲੰਬੇ ਸਮੇਂ ਤੱਕ ਸੰਗਤਾਂ ਨੂੰ ਦਰਸ਼ਨ ਦੀਦਾਰੇ ਕਰਵਾਉਣ ਤੇ ਸਾਂਭ ਸੰਭਾਲ ਰੱਖਣ ਵਾਸਤੇ ਅੱਜ ਸਾਬਕਾ ਡਾਇਰੈਕਟਰ ਨੈਸ਼ਨਲ ਮਿਊਜ਼ੀਅਮ ਰਾਸ਼ਟਰਪਤੀ ਅਵਾਰਡੀ ਐਸ ਪੀ ਸਿੰਘ ਦੀ ਟੀਮ ਵੱਲੋਂ ਆਧੁਨਿਕ ਤਰੀਕੇ ਨਾਲ ਕੈਮੀਕਲਾਂ ਰਾਹੀਂ ਸਾਫ਼ ਸਫਾਈ ਕਰਨ ਦੀ ਸੇਵਾ ਆਰੰਭ ਕਰ ਦਿੱਤੀ ਗਈ ਹੈ। ਇਹ ਸੇਵਾ ਆਰੰਭ ਕਰਵਾਉਣ ਤੋਂ ਬਾਅਦ ਪੱਤਰਕਾਰਾਂ ਨੂੰ ਵਧੇਰੇ ਜਾਣਕਾਰੀ ਦਿੰਦਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਵੰਸ਼ਜ ਬਾਬਾ ਅਵਤਾਰ ਸਿੰਘ ਬੇਦੀ, ਬਾਬਾ ਸੁਖਦੇਵ ਸਿੰਘ ਬੇਦੀ ਅਤੇ ਬਾਬਾ ਮਨਜੀਤ ਸਿੰਘ ਬੇਦੀ ਸ੍ਰੀ ਚੋਲਾ ਸਾਹਿਬ ਵਾਲਿਆਂ ਨੇ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਨੂੰ ਲੰਬੇ ਸਮੇਂ ਤੱਕ ਸਾਂਭ ਸੰਭਾਲ ਕੇ ਰੱਖਣ ਅਤੇ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੀਦਾਰੇ ਕਰਵਾਉਣ ਵਾਸਤੇ ਆਧੁਨਿਕ ਤਰੀਕੇ ਨਾਲ ਵਿਸ਼ਾਲ ਸ਼ੀਸ਼ੇ ਵਿੱਚ ਸੁਸ਼ੋਭਿਤ ਕਰਨ ਲਈ ਸਾਬਕਾ ਡਾਇਰੈਕਟਰ ਮਿਊਜ਼ੀਅਮ ਸਰਦਾਰ ਐਸ ਪੀ ਸਿੰਘ ਦਿੱਲੀ ਵਾਲਿਆਂ ਦੀ ਟੀਮ ਵੱਲੋਂ ਕੈਮੀਕਲ ਰਾਹੀਂ ਸਾਫ਼ ਸਫਾਈ ਕਰਨ ਦੀ ਸੇਵਾ ਆਰੰਭ ਕਰ ਦਿੱਤੀ ਗਈ ਹੈ।
ਇਹਦਾ ਸਵਾਲ ਹੋਏ, ਹਿਸਟਰੀ ਦੇ ਮਾਲਕ ਹੈ, ਮੈਂ ਇਹਦੇ ਹਿਸਟਰੀ ਬੜੀ ਜ਼ਬਰਦਸਤ ਹੈ। ਮੈਂ ਕਿਤਾਬਾਂ ਲਿਖੀਆਂ ਹੋਈਆਂ ਨੇ ਮਨਜੀਤ ਸਿੰਘ, ਇਹਦੇ 'ਚ ਰਿਸਰਚ ਵੀ ਹੋਣੀ ਹੈ।
ਹਾਂ, ਰਿਸਰਚ ਕਰਾਂਗੇ।
ਰਿਸਰਚ ਆਇਤਾਂ ਲਿਖੀਆਂ ਨੇ ਇਹਦੇ ਵਿੱਚ।
ਆਇਤਾਂ ਲਿਖੀਆਂ ਜਿਸ ਤਰ੍ਹਾਂ ਜੀ।
ਇਹ ਨਹੀਂ ਹੈਗਾ, ਇਹ ਉਹ ਦੂਸਰਾ ਇਹ ਇੱਥੋਂ ਤੋਂ
ਇਹ ਨਹੀਂ, ਇਹ ਚੋਲਾ।
ਇਹ ਸਾਰਾ ਚੋਲਾ।
ਇਹ ਚੋਲਾ ਸਾਹਿਬ ਹੈ, ਇਹ ਸਾਰਾ ਚੋਲਾ ਸਾਹਿਬ ਹੈ। ਇਹ ਬਾਹਾਂ ਨੇ, ਇਹ ਬਾਜੂ ਨੇ, ਇੱਕ ਇੱਧਰ, ਇੱਕ ਇੱਧਰ।
ਇਹਦੇ ਸਟਰੈਂਥ ਇਹਦੀ ਕਿਉਂ ਨਹੀਂ ਟੁੱਟੇਗਾ?
ਇਹ ਮਹਾਰਾਜ ਦੀ ਨੈਕ ਹੈ, ਗਲਾ।
ਜਿਸ ਤਰ੍ਹਾਂ ਤੁਸੀਂ ਕਾਗਜ਼ 'ਚ ਕਰਦੇ ਹੋ ਨਾ, ਘਰ ਕਿਤਾਬਾਂ ਆਉਂਦੀਆਂ ਨੇ, ਪੁਰਾਣੇ ਹੋ ਜਾਂਦੇ ਤੇ ਘਰ 'ਚ ਹੱਥ ਟੁੱਟ ਜਾਂਦਾ।
ਜੀ।
ਉਹ ਬਿਮਾਰੀ ਕੱਢਣੀ ਹੈ। ਉਹ ਜਿਹੜਾ ਇਨਸੀਡੀਅਸ ਫੋ ਹੈ, ਇਨਸੀਡੀਅਸ ਫੋ ਮਤਲਬ ਜਿਹੜਾ ਅੰਦਰ ਦਾ ਦੁਸ਼ਮਣ ਹੈ ਕਿਸੇ ਚੀਜ਼ ਦਾ, ਉਹਨੂੰ ਕੱਢ ਦਿਆਂਗੇ, ਉਹ ਇਹਦਾ ਪ੍ਰੀਜ਼ਰਵੇਸ਼ਨ। ਇਹ ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ ਸਾਰੇ ਸਿਸਟਮ ਹੈ। ਇਹ ਮੈਂ ਮਤਲਬ
ਠੀਕ ਗੱਲ ਹੈ, ਠੀਕ ਹੈ।
ਉਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਔਰ ਜੋ ਪ੍ਰੀਜ਼ਰਵੇਸ਼ਨ ਹੋਣ ਜਾ ਰਿਹਾ ਹੈ, ਬੜੀ ਅਪਾਰ ਕਿਰਪਾ ਹੈ, ਕਿਉਂਕਿ ਸੇਵਕ ਕੋ ਸੇਵਾ ਬਨਿਆਈ ਹੁਕਮ ਬੂਝ ਪਰਮ ਪਦ ਪਾਈ। ਇਹ ਮਹਾਰਾਜ ਦੇ ਹੁਕਮ ਨਾਲ ਹੀ ਸੇਵਾ ਸ਼ੁਰੂ ਹੁੰਦੀ ਹੈ ਤੇ ਇਹ ਬੜੀ ਅਪਾਰ ਕਿਰਪਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਦੀ, ਜੋ ਕਿ ਅੱਜ ਸੇਵਾ ਹੋਣ ਜਾ ਰਹੀ ਹੈ। ਔਰ ਇਹ ਵੀ ਬੜਾ ਅੱਛਾ ਹੋਇਆ ਕਿ ਜਿਹਦੇ ਵਿੱਚ ਸਾਨੂੰ ਇਹਨਾਂ ਨੇ ਟੀਮ ਨੇ ਕਰਨਾ ਹੈ, ਔਰ ਉਹ ਵੀ ਇੰਨੀ ਵੱਡੀ ਟੀਮ ਜਿਹੜੀ ਕਿ ਐਸ ਪੀ ਸਿੰਘ ਜੀ, ਜੋ ਕਿ ਸਾਡੇ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ ਦੇ ਡਾਇਰੈਕਟਰ ਮਿਊਜ਼ੀਅਮ ਵਿੱਚੋਂ, ਉਹ ਰਿਟਾਇਰ ਹੋ ਕੇ ਉਹ ਇਹ ਸੇਵਾ ਕਰ ਰਹੇ ਨੇ। ਸਾਡੇ ਵਾਸਤੇ ਇਹ ਬੜੀ ਇੱਕ ਵੱਡੀ ਗੱਲ ਹੈ ਕਿ ਇੱਕ ਇੰਡੀਆ ਕੰਟਰੀ, ਪੂਰੀ ਕੰਟਰੀ ਦੇ ਡਾਇਰੈਕਟਰ ਹੋਣਾ ਨੈਸ਼ਨਲ ਲੈਵਲ ਤੇ ਇੱਕ ਬੜੀ ਵੱਡੀ ਗੱਲ ਹੁੰਦੀ ਹੈ। ਤੇ ਐਸ ਪੀ ਸਿੰਘ ਜੀ ਜੋ ਸਾਡੇ ਨਾਲ ਨੇ ਮੌਜੂਦ, ਉਹ ਔਰ ਤੁਹਾਡੀ ਇੱਕ ਸਾਡੇ ਸਿੱਖ ਪਰਿਵਾਰ ਔਰ ਬੜੀ ਮਰਿਆਦਾ ਦੇ ਨਾਲ ਉਹਨਾਂ ਦੀ ਸਾਰੀ ਟੀਮ ਜਿਹੜੀ ਸੇਵਾ ਕਰ ਰਹੀ। ਇਹ ਬੜਾ ਖੁਸ਼ੀ ਦਾ ਦਿਨ ਹੈ ਅੱਜ। ਔਰ ਹੁਣ ਜਿਸ ਤਰ੍ਹਾਂ ਪਹਿਲਾਂ ਸੰਗਤ ਨੂੰ ਚੋਲਾ ਸਾਹਿਬ ਫੋਲਡ ਹੋ ਕੇ ਦਰਸ਼ਨ ਹੁੰਦੇ ਸਨ, ਹੁਣ ਐਸੀ ਕਿਰਪਾ ਹੋਏਗੀ ਕਿ ਸੰਗਤ ਵਿੱਚ ਮਹਾਰਾਜ ਦੀ ਮਿਹਰ ਨਾਲ ਕਿ ਸੰਗਤਾਂ ਨੂੰ ਹੁਣ ਇਸ ਤਰ੍ਹਾਂ ਦਰਸ਼ਨ ਹੋਣਗੇ ਕਿ ਜਿਵੇਂ ਗੁਰੂ ਨਾਨਕ ਸਾਹਿਬ ਦਾ ਪੂਰੇ ਚੋਲੇ ਦੇ ਦਰਸ਼ਨ ਹੋਣਗੇ। ਐਵੇਂ ਲੱਗੇਗਾ ਕਿ ਗੁਰੂ ਨਾਨਕ ਸਾਹਿਬ ਸਾਹਮਣੇ ਆਪ ਹੀ ਬਿਰਾਜਮਾਨ ਨੇ, ਕਿਉਂਕਿ ਜਦੋਂ ਵੀ ਕੋਈ ਸਾਡੇ ਘਰ ਵਿੱਚ ਬਜ਼ੁਰਗਾਂ ਦੀ ਕੋਈ ਵਸਤ ਪਈ ਹੋਵੇ ਨਾ, ਜਦੋਂ ਅਸੀਂ ਦੇਖਦੇ ਹਾਂ, ਸਾਨੂੰ ਉਹਨਾਂ ਦਾ ਸਰੂਪ ਸਾਹਮਣੇ ਨਜ਼ਰ ਆ ਜਾਂਦਾ ਹੈ। ਹੁਣ ਸਾਨੂੰ ਇਸ ਤਰ੍ਹਾਂ ਹੀ ਤਬਦੀਲ ਹੋਇਆ ਕਰੇਗਾ ਤੇ ਬੜੀ ਅਪਾਰ ਕਿਰਪਾ ਹੈ। ਮੈਂ ਸਾਰੇ ਪਰਿਵਾਰ, ਬੇਦੀ ਪਰਿਵਾਰ ਦੇ ਆਪਣੇ ਵੱਲੋਂ ਬਾਬਾ ਸੁਖਦੇਵ ਸਿੰਘ ਜੀ, ਬਾਬਾ ਮਨਜੀਤ ਸਿੰਘ ਜੀ ਤੇ ਆਪਣਾ ਬਾਬਾ ਧਰਮਿੰਦਰ ਸਿੰਘ ਜੀ, ਪਤਵੰਤ ਸਿੰਘ ਜੀ, ਸਾਰਾ ਪਰਿਵਾਰ, ਸਾਰੇ ਬੇਦੀ ਪਰਿਵਾਰ ਦਾ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜੋ ਅਸੀਂ ਸਾਰੇ ਮਿਲ ਕੇ ਇਹ ਸਾਨੂੰ ਸੇਵਾ ਮਿਲੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਸਾਡੇ ਕੋਲ ਸੇਵਾ ਲੈਣ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਜੀ ਚੋਲਾ ਸਾਹਿਬ ਦੇ ਜੋ ਦਰਸ਼ਨ ਦੀਦਾਰੇ ਨੇ, ਅੱਗੇ ਨਾਲੋਂ ਬਿਹਤਰ ਤਰੀਕੇ ਨਾਲ ਕਰਵਾਏ ਜਾਣਗੇ, ਜੋ ਸਾਡੇ
ਅੱਜ ਸਾਰੀ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਔਰ ਜਿਹੜਾ ਹੈਗਾ ਸਾਰੇ ਸੰਸਾਰ ਦੇ ਜੀਆਂ ਨੂੰ ਬੜੇ ਅੱਜ ਸੁਭਾਗਾ ਦਿਨ ਹੈ, ਜਦੋਂ ਸਮੂਹ ਬੇਦੀ ਪਰਿਵਾਰ ਨੇ ਇਕੱਤਰ ਹੋ ਕੇ ਇੱਕ ਬੜੀ ਵੱਡੀ ਸੇਵਾ ਸੀ, ਬਹੁਤ ਦੇਰ ਤੋਂ ਇਹਦੀ ਲੋੜ ਸੀ। ਇਸ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਨੂੰ, ਜੋ ਡੇਰਾ ਬਾਬਾ ਨਾਨਕ ਸ਼ੋਭਾਇਮਾਨ ਹੈ, ਨਾਲ ਹੀ ਬੀਬੀ ਨਾਨਕੀ ਦਾ ਰੁਮਾਲ ਹੈ, ਇਹਨੂੰ ਇੱਕ ਏਅਰ ਟਾਈਟ ਅਲਮਾਰੀ ਦੇ ਵਿੱਚ ਸੁਸ਼ੋਭਿਤ ਕੀਤਾ ਜਾਵੇ। ਸੋ ਅੱਜ ਇਹ ਮੰਗ ਪੂਰੀ ਹੋਣ ਜਾ ਰਹੀ ਹੈ। ਬੜੀ ਅੱਛੀ ਟੀਮ ਆਈ ਹੈ ਦਿੱਲੀ ਤੋਂ, ਉਹਨਾਂ ਨੇ ਸਾਰੀ ਸੇਵਾ ਕਰਨੀ ਹੈ। ਥੋੜ੍ਹਾ ਸਮਾਂ ਤੋਂ ਬਾਅਦ ਸਮੂਹ ਸੰਗਤਾਂ ਨੂੰ ਬੜੇ ਦਰਸ਼ਨ ਦੀਦਾਰੇ ਖੁੱਲ੍ਹੇ ਹੋਣਗੇ। ਇਹ ਆਸ ਹੈ ਕਿ ਸੰਗਤਾਂ ਇਸ ਪਾਵਨ ਕੰਮ ਤੇ ਖੁਸ਼ ਹੋਣਗੀਆਂ। ਗੁਰ ਕਿਰਪਾ ਕਰਨ, ਇਹ ਸਾਰੇ ਕਾਰਜ ਵਿੱਚ ਇਸ ਟੀਮ ਦੇ ਸਤਿਗੁਰੂ ਸਹਾਈ ਹੋਣ, ਇਹ ਕਾਰਜ ਸਫਲਤਾ ਨਾਲ ਸੰਪੂਰਨ ਹੋਵੇ, ਇਹ ਆਸ ਹੈ। ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਇਤਿਹਾਸਿਕ ਦਿਨ ਹੈ ਕਿ ਸਾਡੀ ਟੀਮ ਨੂੰ ਇਹ ਬਖਸ਼ਿਸ਼ ਸੇਵਾ ਕਰਨ ਦਾ ਮੌਕਾ ਮਿਲਿਆ, ਜੋ ਸਿੱਖ ਇਤਿਹਾਸ ਦਾ ਸਭ ਤੋਂ ਵੱਡਾ ਸਰਮੌਰ ਚੋਲਾ ਸਾਹਿਬ, ਜਿਹੜਾ ਕਿ ਇਹ ਸ਼ਹਿਰ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਵਿੱਚ ਸੁਸ਼ੋਭਿਤ ਹੈ, ਉਹਦੀ ਸੇਵਾ ਸਾਨੂੰ ਮਿਲੀ ਹੈ। ਪਹਿਲੇ ਮੈਂ ਬੇਦੀ ਫੈਮਿਲੀ ਦਾ ਬਹੁਤ ਸ਼ੁਕਰੀਆ ਕਰਨਾ ਕਿ ਇਹਨਾਂ ਨੇ ਇਹ ਮੈਨੂੰ ਇਹਦੀ ਸੇਵਾ ਕਰਨ ਦਾ ਮੌਕਾ ਦਿੱਤਾ।
ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਇੰਨੇ ਸਾਲਾਂ ਤੋਂ ਇਹਦਾ ਸੇਵਾ ਨਹੀਂ ਹੋਇਆ ਕਿਸੇ ਕਾਰਨਵਸ਼, ਉਹ ਇਹਨੂੰ ਸੰਗਤ ਨੂੰ ਪੂਰਾ ਖੋਲ੍ਹ ਕੇ ਦਰਸ਼ਨ ਕਰਾਂਗੇ ਚਾਰੋਂ ਤਰਫ, ਤਾਂ ਕਿ ਉਹਨਾਂ ਨੂੰ ਲੱਗੇ ਕਿ ਅਸੀਂ ਗੁਰੂ ਸਾਹਿਬ ਦੇ ਨਾਲ ਹਾਂ ਔਰ ਗੁਰੂ ਸਾਹਿਬ ਨਾਲ ਸਾਡੇ ਨੇ। ਇਹ ਬਹੁਤ ਇਤਿਹਾਸਿਕ ਕੰਮ ਹੈ। ਇਹ ਹੁਣ ਜਿਹੜਾ ਕੰਮ ਅਸੀਂ ਸ਼ੁਰੂ ਕਰਾਂਗੇ, ਇਹਦੇ 'ਚ ਬੜੀਆਂ ਟੈਕਨੀਕਲ ਇਸ਼ੂਜ਼ ਨੇ, ਮੈਂ ਉਹ ਡਿਸਕਸ ਨਹੀਂ ਕਰਾਂਗਾ ਕਿਉਂਕਿ ਉਹ ਬਹੁਤ ਲੰਬਾ ਹੋ ਜਾਏਗਾ। ਇੱਕੋ ਹੀ ਹੈ ਕਿ ਬੇਦੀ ਸਾਹਿਬ ਦੀ ਉਪਰਾਲਾ ਜੋ ਕੀਤਾ, ਇਹ ਬਹੁਤ ਵੱਡਾ ਉਪਰਾਲਾ ਹੈ। ਹੁਣ ਅਸੀਂ ਇਹਨੂੰ ਤਿੰਨ ਭਾਗਾਂ 'ਚ ਵੰਡਿਆ। ਪਹਿਲਾ ਪ੍ਰੀਜ਼ਰਵੇਸ਼ਨ ਜਿਹੜਾ ਇਹਦਾ ਕੰਮ ਹੈ, ਸਾਰੀਆਂ ਚੀਜ਼ਾਂ ਜਿਹੜੀਆਂ ਤੁਸੀਂ ਦਰਸ਼ਨ ਕਰ ਰਹੇ ਹੋ, ਇਹਦਾ ਕੰਮ ਟੈਕਨੀਕਲ। ਦੂਸਰਾ ਇਹਦਾ ਜਿਹੜਾ ਸਟੋਰੇਜ ਬਣਨਾ ਹੈ, ਉਹ ਸਟੋਰੇਜ ਜਿਹੜਾ ਉਸ ਗੁਰਦੁਆਰਾ ਸਾਹਿਬ ਸ਼ੋਭਿਤ ਹੋਏਗਾ ਉੱਥੇ, ਤਾਂ ਕਿ ਸਾਰਾ ਦਰਸ਼ਨ ਹੋਏ, ਖੁੱਲ੍ਹਾ ਦਰਸ਼ਨ ਹੋਏ। ਖੁੱਲ੍ਹਾ ਦਰਸ਼ਨ ਨਹੀਂ ਹੋ ਪਾ ਰਿਹਾ ਸੀ, ਇਸ ਕਰਕੇ ਇਹਦਾ ਸਾਰਾ ਪ੍ਰੋਸੈਸ, ਮੇਰੇ ਸਾਰੇ ਸੱਤ ਬੰਦਿਆਂ ਦੀ ਟੀਮ ਆਈ ਹੋਈ ਹੈ, ਇਹ ਸਾਰਾ ਹੁਣੇ ਕੰਮ ਸ਼ੁਰੂ ਕਰ ਰਹੇ ਹਾਂ। ਔਰ ਤੀਸਰਾ ਕੰਮ ਹੈ, ਇਹਦੇ 'ਚ ਤੁਸੀਂ ਦੇਖੋਗੇ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਨੇ ਹਿਸਟੋਰੀਕਲ, ਜਿਹੜੀਆਂ ਕਿ ਹਾਲੇ ਪੜ੍ਹੀਆਂ ਨਹੀਂ ਜਾ ਰਹੀਆਂ। ਅਸੀਂ ਲਾਈਟਾਂ ਲੈ ਕੇ ਆਏ, ਮੈਗਨੀਫਾਈਂਗ ਲੈਂਸ ਲੈ ਕੇ ਆਏ ਹਾਂ, ਹੋਰ ਹਿਸਟੋਰੀਕਲ ਪਰਸਪੈਕਟਿਵਸ ਨੇ ਜਿਹੜੇ, ਉਹ ਇਹਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਇਹਦੀ ਹਿਸਟਰੀ ਹੋਰ ਅੱਗੇ ਜਾਏ। ਇਹਨਾਂ ਨੇ ਕਿਤਾਬਾਂ ਲਿਖੀਆਂ, ਉਹਨਾਂ ਵਿੱਚ ਹੋਰ ਰੈਫਰੈਂਸ ਅੱਛੇ ਮਿਲਣ।
ਮਿਆਦ ਕਿੰਨੀ ਹੋਏਗੀ ਜੀ ਇਹਦੀ?
ਹੈਂ?
ਕਹਿੰਦੇ ਇਹਦੀ ਮਿਆਦ ਕਿੰਨੀ ਹੋਏਗੀ?
ਮਿਆਦ ਦੇ ਉੱਤੇ ਇੱਕੋ ਹੀ ਚੀਜ਼ ਹੈ, ਇਹਦੇ ਰੱਖ ਰਖਾਅ ਦੇ ਉੱਪਰ ਹੈ ਬੇਟਾ। ਇਹਦੀ ਜਿੰਨੀ ਰੱਖ ਰਖਾਅ ਠੀਕ ਹੋਏਗੀ, ਉੱਥੇ ਸਿਸਟਮ ਬਣੇਗਾ, ਉਸ ਹਿਸਾਬ ਨਾਲ ਮਿਆਦ ਬਣੇਗੀ। ਅਸੀਂ ਜਿਹੜਾ ਅੱਜ ਕਰਕੇ ਜਾਵਾਂਗੇ, ਇਹਦੀ 500, 1000 ਸਾਲ ਤੱਕ ਕੁਛ ਨਹੀਂ ਹੋਣ ਲੱਗਾ ਤੁਹਾਨੂੰ, ਕਿਉਂਕਿ ਸਟਰੈਂਥ ਵੀ ਦਿਆਂਗੇ।
ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਸਟਰੈਂਥ ਵੀ ਦਿਆਂਗੇ, ਇਹਦਾ ਤੇਜ਼ਾਬੀਪਨ ਵੀ ਕੱਢਾਂਗੇ, ਇਹਦੀ ਮਿੱਟੀ ਧੂੜ ਵੀ ਕੱਢਾਂਗੇ, ਮਾਈਕਰੋਬਾਇਓਲੋਜੀਕਲ ਵੀ ਕੱਢਾਂਗੇ, ਔਰ ਇਹਦੇ ਸਾਰੀਆਂ ਜਿਹੜੇ ਟੈਕਨੀਕਲ ਵਿਸ਼ੇ ਹੈ, ਕੈਮਿਸਟਰੀ, ਫਿਜ਼ਿਕਸ, ਬਾਇਓਲੋਜੀ, ਮਾਈਕਰੋ, ਸਾਰਾ ਕੁਝ ਕਰਾਂਗੇ। ਉਹਦੇ ਬਾਅਦ ਜਿੰਨੇ ਵੀ ਦਿਨ ਲੱਗਣਗੇ, ਘੱਟ ਤੋਂ ਘੱਟ, ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਮਹੀਨਾ ਲੱਗੇ ਜਾਂ 15 ਦਿਨ ਲੱਗੇ, ਜਿੰਨੇ ਵੀ ਹੋਏਗਾ, ਸਾਡੀ ਟੀਮ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰੇਗੀ ਇੱਥੇ, ਤੇ ਅਸੀਂ ਇਹਦੀ ਸੇਵਾ ਦਿਲ ਨਾਲ ਕਰਾਂਗੇ।
ਇਸ ਤੋਂ ਪਹਿਲਾਂ ਵੀ ਤਾਂ ਕਈ ਇਤਿਹਾਸਕ ਜਗ੍ਹਾ ਦੀ ਸੇਵਾ ਕਰਾ ਚੁੱਕੇ ਹੋ।
ਹੈਂ?
ਇਸ ਤੋਂ ਪਹਿਲਾਂ ਕਈ ਇਤਿਹਾਸਕ ਸਥਾਨਾਂ ਦੀ ਸੇਵਾ ਕਰਾ ਚੁੱਕੇ ਹੋ।
ਹਿੰਦੁਸਤਾਨ ਦੇ ਤਾਜ ਮਹਿਲ, ਦਰਬਾਰ ਸਾਹਿਬ, ਮੰਡੀ ਸਾਹਿਬ, ਬਿਲਗਾ ਸਾਹਿਬ, ਪੰਜਵੇਂ ਪਾਤਸ਼ਾਹੀ ਦੇ, ਉਹ ਕਿਹੜੀ ਜਗ੍ਹਾ ਤੇ ਮੈਂ ਕੰਮ, ਸਭ ਜਗ੍ਹਾ ਤੇ ਕੰਮ ਕਰਾਇਆ। ਇਹ ਲੰਬਾ ਬੜਾ ਪੁੱਛਣ ਲੱਗਾ, ਮੈਂ 53 ਸਾਲ ਤੋਂ ਇਹੀ ਕੰਮ ਕਰ ਰਿਹਾ।
ਲਗਭਗ ਇਹਨਾਂ ਦਾ ਹੀ ਕਾਰਜ ਹੋਇਆ ਸਰ।
53 ਸਾਲ ਤੋਂ ਇਹੀ ਕੰਮ ਕਰ ਰਿਹਾ ਮੇਰਾ। ਔਰ ਅੱਜ ਜਿਹੜਾ ਕੰਮ ਕਰ ਰਿਹਾ, ਇਹ ਤਾਂ ਬਹੁਤ ਮਹਾਨ ਹੈ। ਐਸਾ ਮਹਾਨ ਕੰਮ ਦੁਨੀਆ ਤੇ ਨਹੀਂ ਹੋਏਗਾ। ਇਹ ਬੇਦੀ ਫੈਮਿਲੀ ਨੂੰ ਖਾਸ ਤੌਰ 'ਤੇ ਇਹਨਾਂ ਨੇ ਜੋ ਉਪਰਾਲਾ ਕੀਤਾ ਹੈ ਕਿ ਇਹਦੀ ਸੇਵਾ ਸ਼ੁਰੂ ਕਰਨੀ ਚਾਹੀਦੀ ਹੈ। ਮੈਂ ਇਹਦੀ ਇੱਕ ਦੋ ਮੀਟਿੰਗਾਂ ਕੀਤੀਆਂ, ਇਹਨਾਂ ਨੇ ਸਾਰਿਆਂ ਨੇ ਮੇਰੇ ਪੋਜ਼ਿਟਿਵ ਜਵਾਬ, ਕਰੋ ਸ਼ੁਰੂ ਹੁਣੇ। ਇਹਨਾਂ ਨੇ ਕਿਹਾ, ਹੁਣੇ ਸ਼ੁਰੂ ਕਰੋ। ਮੈਂ ਕਿਹਾ, ਮੈਂ ਤੇ ਤਿਆਰ ਹੋ ਕੇ।